ਸਿਮਰਜੀਤ ਸਿੰਘ ਬੈਂਸ ਸਾਡੇ ਨਾਲ ਨੇ। ਬੈਂਸ ਸਾਹਿਬ, ਪਹਿਲਾਂ ਤਾਂ ਕੀ ਰਿਐਕਸ਼ਨ ਹੋਏਗਾ, ਕਿਉਂਕਿ ਲੀਡ ਤਾਂ ਕਾਫੀ ਆ ਗਈ ਹੈ ਹੁਣ?
ਬਾਬੇ ਦੀ ਕਿਰਪਾ, ਗੁਰੂ ਸਾਹਿਬ ਦਾ ਦੋਨੋਂ ਹੱਥ ਜੋੜ ਕੇ ਸ਼ੁਕਰੀਆ। ਸੰਗਤ ਦੇ ਫੈਸਲੇ ਨੂੰ ਨਤਮਸਤਕ, ਬਹੁਤ ਵਧੀਆ ਫੈਸਲਾ ਦਿੱਤਾ, ਕਿਉਂਕਿ ਕਾਂਗਰਸ ਪਾਰਟੀ ਨੇ ਮੁੱਦਿਆਂ ਦੀ ਲੜਾਈ ਲੜੀ ਆ। ਇਹ ਨਹੀਂ ਹੈਗਾ ਵੀ ਬਿਨਾਂ ਮੁੱਦਿਆਂ ਤੋਂ ਵੱਡੀਆਂ ਪਾਰਟੀਆਂ ਦਾ ਜੋ ਹਾਲ ਰਿਹਾ ਲੁਧਿਆਣਾ ਦੇ ਅੰਦਰ, ਕੋਈ ਮੁੱਦਾ ਹੀ ਹੈ ਨਹੀਂ ਸੀ। ਇਸ ਕਰਕੇ ਲੁਧਿਆਣਾ ਦੇ ਵੋਟਰ ਨੇ ਮੁੱਦਿਆਂ ਤੇ ਆਧਾਰਿਤ ਅਸੀਂ ਪ੍ਰਚਾਰ ਕੀਤਾ। ਅਸੀਂ ਦੱਸਿਆ ਲੋਕਾਂ ਨੂੰ ਵੀ ਜਿਹੜਾ ਕੰਮ ਪਿਛਲੇ ਵੀਹ ਪੱਚੀ ਸਾਲ ਤੋਂ ਕਿਸੇ ਪਾਰਟੀ ਦੇ ਐਮਪੀ ਨੇ ਲੁਧਿਆਣਾ ਦੀ ਬਿਹਤਰੀ ਤੇ ਡਿਵੈਲਪਮੈਂਟ ਲਈ ਨਹੀਂ ਕੀਤਾ, ਰਾਜਾ ਵੜਿੰਗ ਕਰੂਗਾ। ਬੱਬਰ ਸ਼ੇਰ ਬਣ ਕੇ ਲੋਕ ਸਭਾ ਦੇ ਅੰਦਰ ਗੂੰਜ ਪਾਊਗਾ ਤੇ ਲੁਧਿਆਣਾ ਦੀਆਂ ਸਮੱਸਿਆਵਾਂ ਦੇ ਜ਼ਿਕਰ ਕਰਾਊਗਾ। ਲੋਕਾਂ ਨੇ ਸਾਡੀ ਗੱਲ ਨੂੰ ਵਿਸ਼ਵਾਸ ਕੀਤਾ, ਟਰਸਟ ਕੀਤਾ। ਮੈਂ ਰਿਣੀ ਆ ਲੋਕਾਂ ਦਾ।
ਇੱਕ ਬਹੁਤ ਵੱਡੀ ਗੱਲ ਇਹ ਵੀ ਹੈਗੀ ਹੈ ਕਿ ਤੁਸੀਂ ਪਾਰਟੀ ਚ ਆਏ ਹੋ, ਕਾਂਗਰਸ ਚ ਆਏ ਹੋ, ਇਹਦਾ ਵੀ ਅਸਰ ਦੇਖਣ ਨੂੰ ਮਿਲ ਰਿਹਾ ਪਾਰਟੀ।
ਮੈਂ ਅੱਜ ਇਹ ਔਨ ਕੈਮਰਾ ਇਹ ਗੱਲ ਜ਼ਰੂਰ ਕਹੂੰਗਾ, ਲੋਕ ਇਨਸਾਫ ਪਾਰਟੀ ਐਮਪੀ ਮੇਕਰ ਆ। ਦੋ ਹਜ਼ਾਰ ਚੌਦਾਂ ਸਿਮਰਜੀਤ ਬੈਂਸ ਇੰਡੀਪੈਂਡੈਂਟ, ਦੋ ਲੱਖ ਦਸ ਹਜ਼ਾਰ, ਬਿੱਟੂ ਜੀ ਘਰੇ ਬੈਠੇ ਜਿੱਤ ਜਾਂਦੇ ਆ। ਫਿਰ ਦੋ ਹਜ਼ਾਰ ਉੱਨੀ ਤਿੰਨ ਲੱਖ ਸੱਤ ਹਜ਼ਾਰ, ਸਿਮਰਜੀਤ ਬੈਂਸ ਇੰਡੀਪੈਂਡੈਂਟ, ਬਿੱਟੂ ਜੀ ਫਿਰ ਜਿੱਤ ਜਾਂਦੇ ਆ। ਤੇ ਤੀਜੀ ਵਾਰ ਲੋਕ ਇਨਸਾਫ ਪਾਰਟੀ ਕਾਂਗਰਸ ਦੇ ਵਿੱਚ ਮਰਜ ਹੁੰਦੀ ਆ ਤੇ ਜਿੱਤ ਦਾ ਸਿਹਰਾ ਬੰਨ੍ਹ ਦਿੰਦੀ ਆ ਰਾਜਾ ਵੜਿੰਗ ਦੇ ਸਿਰ ਦੇ ਉੱਤੇ। ਸੋ ਸਾਡੀ ਇਹ, ਮੈਂ ਫਿਰ ਕਹੂੰਗਾ ਕਿ ਅਸੀਂ ਉਹ ਲੋਕ ਆ ਜਿਹੜੇ ਗਰਾਸ ਰੂਟਰ ਆ, ਅਸੀਂ ਪੈਰਾਸ਼ੂਟਰ ਨਹੀਂ ਹੈਗੇ। ਅਸੀਂ ਲੋਕਾਂ ਦੇ ਨਾਲ ਜੁੜ ਕੇ ਉਹਨਾਂ ਦੀਆਂ ਦੁੱਖ ਤਕਲੀਫਾਂ, ਉਹਨਾਂ ਦੇ ਸਮਾਧਾਨ, ਕਰਪਸ਼ਨ ਦੇ ਵਿਰੁੱਧ ਕੰਮ ਕਰਕੇ ਲੋਕਾਂ ਦੇ ਕੰਮ ਸੁਖਾਲੇ ਤੇ ਬਿਨਾਂ ਰਿਸ਼ਵਤ ਤੋਂ ਕਰਾਉਣੇ। ਛੱਬੀ ਮਹੀਨਿਆਂ 'ਚ ਲੋਕਾਂ ਨੇ ਦੇਖ ਲਿਆ ਕੰਮ ਵਾਲਾ ਕੌਣ ਹੈ ਤੇ ਨਿਕੰਮਾ ਕੌਣ ਹੈ, ਇਮਾਨਦਾਰ ਕੌਣ ਹੈ ਤੇ ਬੇਈਮਾਨ ਕੌਣ ਹੈ, ਸੱਚਾ ਕੌਣ ਤੇ ਝੂਠਾ ਕੌਣ। ਇਸ ਕਰਕੇ ਝਾੜੂ ਤੀਲਾ ਤੀਲਾ ਹੋ ਗਿਆ। ਇਸ ਕਰਕੇ ਲੋਕਾਂ ਨੇ ਇੱਕ ਆਸ ਦੀ ਕਿਰਨ ਕਿ ਸਾਨੂੰ ਉਹ ਬੈਂਸ ਚਾਹੀਦਾ ਜਿਹੜਾ ਛੱਬੀ ਮਹੀਨੇ ਪਹਿਲਾਂ ਲਗਾਤਾਰ ਵੀਹ ਸਾਲ ਮੌਜਾਂ ਕਰਾਉਂਦਾ ਰਿਹਾ। ਸੋ ਬੈਂਸ ਪੁਰਾਣੇ ਰੂਪ ਦੇ ਵਿੱਚ ਸੰਗਤ ਦੇ ਵਿੱਚ ਕੱਲ ਤੋਂ ਹਾਜ਼ਰ ਹੈ।
ਬਿਲਕੁਲ। ਅੱਛਾ, ਇੱਕ ਚੀਜ਼ ਜ਼ਰੂਰ ਹੈ, ਸਵੇਰੇ ਅੱਠ ਵਜੇ ਤੋਂ ਲੈ ਕੇ ਦੇਖ ਰਹੇ ਹਾਂ ਅਸੀਂ, ਮਾਰਜਨ ਘਟਦਾ ਵੀ ਜਾਂਦਾ, ਕਦੇ ਕਦੇ ਵੱਧਦਾ ਵੀ ਜਾਂਦਾ, ਲੀਡ ਕਰ ਜਾਂਦੇ ਨੇ। ਹੁਣ ਦੀ ਅਸੀਂ ਹੁਣ ਦੀ ਗੱਲ ਕਰ ਲਈਏ, ਸਤਾਈ ਹਜ਼ਾਰ ਤਿੰਨ ਸੌ ਸੈਂਤੀ ਦਾ ਮਾਰਜਨ ਜਿਹੜਾ ਹੁਣ ਚੱਲ ਆਇਆ ਇਸ ਵਕਤ।
ਸੋ ਦੋਸਤ, ਵੋਟ ਤਾਂ ਜਿੱਤਣ ਲਈ ਇੱਕ ਹੀ ਕਾਫੀ ਹੁੰਦੀ ਹੈ। ਲੋਕਤੰਤਰ ਦੇ ਅੰਦਰ ਮੈਂਡੇਟ, ਲੋਕਾਂ ਦਾ ਰੁਝਾਨ, ਲੋਕਾਂ ਦਾ ਮਤਦਾਨ, ਲੋਕਾਂ ਨੇ ਕੀ ਫੈਸਲਾ, ਉਹਨੂੰ ਸਿਰ ਨੀਵਾਂ। ਮਾਰਜਨ ਦੀ ਤੁਸੀਂ ਗੱਲ ਕਰਦੇ ਹੋ ਤੇ ਐਡਾ ਵੱਡਾ ਲੋਕਾਂ ਦਾ ਮੈਂਡੇਟ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਤੀਹ ਹਜ਼ਾਰ ਪਲੱਸ, ਮੈਨੂੰ ਲੱਗਦਾ ਹਜੇ ਤਿੰਨ ਲੱਖ ਢਾਈ ਲੱਖ ਵੋਟ ਪਈ ਆ ਗਿਣਤੀ ਹੋਣ ਵਾਲੀ, ਤੇ ਅਸੀਂ ਪੰਜਾਹ ਹਜ਼ਾਰ ਪਲੱਸ ਜ਼ਰੂਰ ਜਾਵਾਂਗੇ।
ਅੱਛਾ, ਤੁਸੀਂ ਕਿਹਾ ਦੋ ਹਜ਼ਾਰ ਚੌਦਾਂ ਦੀ ਤੁਸੀਂ ਗੱਲ ਕੀਤੀ ਹੈ, ਉੱਨੀ ਦੀ ਗੱਲ ਕੀਤੀ ਹੈ, ਜਦ ਤੁਸੀਂ ਖੜਦੇ ਸੀ ਤਾਂ ਰਵਨੀਤ ਬਿੱਟੂ ਜਿੱਤਦੇ ਸੀਗੇ। ਇਸ ਵਾਰ ਖੜੇ ਨਹੀਂ, ਇਸ ਵਾਰ ਤੁਸੀਂ ਦੂਜੀ ਸਾਈਡ ਆ ਗਏ ਹੋ ਫਿਰ, ਇਹਦਾ ਮਤਲਬ ਇਹ ਹੈ।
ਮੈਂ ਮੈਂ ਕਿਹੜਾ ਕੋਈ ਲਕੋਸ਼ ਪੋ ਕੇ ਗੱਲ ਕਹਿ ਰਿਹਾ ਤੁਹਾਨੂੰ, ਤੁਹਾਡੇ ਸਾਹਮਣੇ ਅੰਕੜੇ ਨਾ ਮੈਂ ਅੰਕੜੇ ਲਕੋਏ ਆ, ਅੰਕੜੇ ਤੁਹਾਡੇ ਸਾਹਮਣੇ ਆ। ਸੋ ਇਹ ਕੁਦਰਤ ਨੇ ਮੇਰੇ ਤੋਂ ਸੇਵਾ ਕਿੱਥੇ ਲੈਣੀ ਆ, ਕਿਉਂਕਿ ਮੇਰੀ ਤੇ ਮੇਰੇ ਸਾਥੀਆਂ ਦੀ ਇਮਾਨਦਾਰੀ ਵਾਲੀ ਸੇਵਾ, ਕੁਦਰਤ ਨੇ ਇਮਾਨਦਾਰਾਂ ਕੋਲੋਂ ਕਿਹੜੇ ਮੁਕਾਮ, ਕਿਹੜੇ ਪਲੇਟਫਾਰਮ ਤੇ ਸੇਵਾ ਲੈਣੀ ਉਹ ਤੈਅ ਕੀਤਾ। ਸੋ ਅਸੀਂ ਸਾਰੇ ਜਾਣੇ ਕਾਂਗਰਸ ਪਾਰਟੀ ਦੇ ਵਿੱਚ ਆ ਕੇ ਬੜਾ ਸਕੂਨ, ਮਹਿਸੂਸ ਕਰਦੇ ਹਾਂ, ਅਸੀਂ ਸਾਰੇ ਬੜੇ ਖੁਸ਼ ਹਾਂ। ਸੈਕੂਲਰ ਪਾਰਟੀ ਜਿਹੜੀ ਮੁਹੱਬਤ ਦੇ ਪੈਗਾਮ ਦਾ ਸੁਨੇਹਾ ਦਿੰਦੀ ਹੈ, ਸੋ ਸਾਨੂੰ ਸਾਰਿਆਂ ਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ।
ਸਵੇਰ ਤੋਂ ਰਾਜਾ ਵੜਿੰਗ ਲੀਡ ਕਰ ਰਹੇ ਨੇ, ਹਾਲਾਂਕਿ ਛੋਟੇ ਛੋਟੇ ਨੰਬਰਸ ਲੀਡ ਕਰ ਰਹੇ ਨੇ, ਪਰ ਹੁਣ ਪੱਚੀ ਹਜ਼ਾਰ ਤੱਕ ਜਿਹੜਾ ਪਹੁੰਚ ਗਏ ਨੇ, ਅੱਗੇ ਪਹੁੰਚ ਗਏ ਨੇ। ਕਾਰਨ ਕੀ ਹੈ? ਐਂਟੀ ਇਨਕੰਬੈਂਸੀ ਸੀਗੀ ਰਵਨੀਤ ਬਿੱਟੂ ਦੇ ਖਿਲਾਫ ਸੀਗੀ, ਜਾਂ ਫਿਰ ਤੁਸੀਂ ਪਾਰਟੀ ਚ ਆ ਕੇ ਇਹ ਸੀਗਾ, ਜਾਂ ਸਾਰਾ ਇਕੱਠਾ ਹੀ ਸੀਗਾ?
ਇਹ ਤਾਂ ਤੁਹਾਡਾ ਵਿਸ਼ਾ, ਤੁਸੀਂ ਸਵਾਲ ਮੈਨੂੰ ਕਰਦੇ ਹੋ, ਪੜਚੋਲ ਤਾਂ ਤੁਸੀਂ ਕਰਨੀ ਹੈ ਇਸ ਗੱਲ ਦੀ।
ਲੁਧਿਆਣੇ ਤੇ ਤੁਸੀਂ ਹੋ ਜੀ।
ਮੈਂ ਮੇਰੀ ਗੱਲ ਸੁਣੋ, ਪੜਚੋਲ ਤੁਸੀਂ ਕਰਨੀ ਆ ਵੀ ਰਾਜਾ ਵੜਿੰਗ ਨੂੰ ਕਿਹੜੀ ਚੀਜ਼ ਅਪਲਿਫਟ ਕਰਕੇ ਲੈ ਕੇ ਗਈ, ਰਵਨੀਤ ਬਿੱਟੂ ਨੂੰ ਥੱਲੇ ਕਿਵੇਂ ਲੈ ਕੇ ਗਈ, ਕਿਹੜੀ ਚੀਜ਼ ਲੈ ਕੇ ਗਈ। ਇਹ ਜਿਹੜੀ ਵੋਟ ਰਵਨੀਤ ਬਿੱਟੂ ਜੀ ਨੂੰ ਪਈ ਹੈ, ਇਹ ਰਵਨੀਤ ਬਿੱਟੂ ਦੀ ਵੋਟ ਨਹੀਂ, ਉਹਨਾਂ ਦੀ ਵੋਟ ਨਹੀਂ ਹੈਗੀ, ਇਹ ਇਹ ਬੀਜੇਪੀ ਦੀ ਵੋਟ ਆ। ਇਹ ਰਾਮ ਮੰਦਿਰ ਦੇ ਨਾਮ ਦੇ ਉੱਤੇ ਵੋਟਾਂ ਮੰਗਣ ਵਾਲਿਆਂ ਦੀ ਵੋਟ ਹੈਗੀ ਆ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ। ਧਰਮਾਂ ਨੂੰ ਤੋੜ ਕੇ ਵੋਟ ਲੈਣੀ, ਕੁੜੱਤਣ ਪੈਦਾ ਕਰਕੇ ਸਮਾਜ ਦੇ ਅੰਦਰ। ਅੱਜ ਮੇਰੇ ਦੇਸ਼ ਦੀ ਮਹਾਨਤਾ ਪੂਰੀ ਦੁਨੀਆ ਦੇ ਵਿੱਚ ਇਸ ਗੱਲ ਕਰਕੇ ਹੈ ਨਾ ਕਿ ਵੱਖ-ਵੱਖ ਧਰਮਾਂ ਦੇ ਲੋਕ ਆਪਸ ਦੇ ਵਿੱਚ ਗਲਵੱਕੜੀ ਪਾ ਕੇ, ਉਹ ਦੁਨੀਆ ਦੇ ਅੰਦਰ ਕਿਸੇ ਮੁਲਕ 'ਚ ਹੈ ਹੀ ਨਹੀਂਗੇ। ਸੋ ਇਸ ਕਰਕੇ ਮੈਂ ਕਹੂੰਗਾ ਕਿ ਜਿਹੜੀ ਵੋਟ ਬਿੱਟੂ ਜੀ ਹੋਰਾਂ ਵਾਲੀ ਆ, ਉਹ ਬਿੱਟੂ ਜੀ ਦੀ ਨਹੀਂ ਹੈਗੀ। ਰਾਜਾ ਵੜਿੰਗ ਵਾਲੀ ਵੋਟ ਉਹਨਾਂ ਲੋਕਾਂ ਦੀ ਜਿਨ੍ਹਾਂ ਦੇ ਦਿਲ ਦੇ ਵਿੱਚ ਇੱਕ ਆਸ ਦੀ ਕਿਰਨ ਹੈ ਕਿ ਇਹ ਸ਼ੇਰ ਬਣ ਕੇ ਗਰਜੂਗਾ ਲੋਕ ਸਭਾ ਦੇ ਅੰਦਰ, ਇਹ ਲੁਧਿਆਣਾ ਦੀ ਡਿਵੈਲਪਮੈਂਟ ਦੀ ਗੱਲ ਕਰੂਗਾ ਤੇ ਲੁਧਿਆਣਾ ਦੀਆਂ ਸਮੱਸਿਆਵਾਂ ਦੇ ਸਮਾਧਾਨ ਕਰਾ ਕੇ ਆਊਗਾ।
ਅੱਛਾ, ਇੱਕ ਸਵਾਲ ਪੰਜਾਬ ਦੇ ਲਈ ਹੈ। ਪੰਜਾਬ 'ਚ ਹੁਣ ਸੀਟਾਂ ਦੀ ਗੱਲ ਕਰ ਲਈਏ, ਕਾਂਗਰਸ ਕਾਫੀ ਸੀਟਾਂ ਲੈ ਕੇ ਜਾ ਰਹੀ ਹੈ, ਅੱਛੀ ਪਰਫਾਰਮੈਂਸ ਰਹੀ ਹੈ ਕਾਂਗਰਸ ਦੀ। ਜੇ ਅਸੀਂ ਕੈਪਟਨ ਸਰਕਾਰ ਵੇਲੇ ਦੀ ਗੱਲ ਕਰ ਲਈਏ, ਜਦ ਕਾਂਗਰਸ ਸੀਗੇ ਤਾਂ ਵੀ ਸੱਤ ਅੱਠ ਸੀਟਾਂ ਆਈਆਂ ਸੀਗੀਆਂ, ਇਸ ਵਾਰ ਵੀ ਇੰਨੀ ਸੀਟਾਂ ਆ ਰਹੀਆਂ ਨੇ, ਹਾਲਾਂਕਿ ਇਲੈਕਸ਼ਨ ਹਲੇ ਚੱਲ ਹੀ ਰਹੇ ਨੇ, ਪਰ ਕਿਸ ਤਰੀਕੇ ਨਾਲ ਦੇਖਦੇ ਹੋ ਰਿਜ਼ਲਟ ਨੂੰ ਤੇ ਨਾਲ ਨੇ ਆਮ ਆਦਮੀ ਪਾਰਟੀ ਦੇ ਰਿਜ਼ਲਟ ਨੂੰ ਕਿਵੇਂ ਦੇਖ ਰਹੇ ਹੋ?
ਤੇ ਆਮ ਆਦਮੀ ਪਾਰਟੀ ਦਾ ਯਾਰ ਕੀ ਕਰੀਏ, ਤਿੰਨ ਕਰੋੜ ਲੋਕ ਮੁੱਖ ਮੰਤਰੀ ਦੀ ਕੁਰਸੀ ਵੱਲ ਟਿਕਟਿਕੀ ਲਾ ਕੇ ਦੇਖਦੇ ਆ ਵੀ ਇਹ ਸਾਡੇ ਸਟੇਟ ਦੇ ਬੈਟਰ ਫਿਊਚਰ ਵਾਸਤੇ, ਲੋਕਾਂ ਦੇ ਚੰਗੇ ਉਜਵਲ ਭਵਿੱਖ ਵਾਸਤੇ ਕੀ ਕਰ ਰਹੇ ਆ, ਤੇ ਉਹ ਚੁਟਕਲੇ ਸੁਣਾ ਰਹੇ, ਉਹਨਾਂ ਨੂੰ ਪਤਾ ਹੀ ਨਹੀਂ ਕਿ ਮੈਂ ਸੀਐਮ ਹੈਗਾ। ਤੇਰਾਂ ਜ਼ੀਰੋ ਤੇਰਾਂ ਜ਼ੀਰੋ ਇੱਕੋ ਹੀ ਗੱਲ ਦੇ ਉੱਤੇ ਰੱਟ। ਕੋਈ ਆਉਂਦੇ ਉੱਥੇ ਬੇਸਲੈਸ ਦੀਆਂ ਗੱਲਾਂ ਕਰਕੇ ਤੁਰ ਜਾਂਦੇ। ਤੁਸੀਂ ਮੁੱਖ ਮੰਤਰੀ ਹੋ, ਸ਼ਾਲੀਨਤਾ ਵਾਲੀ, ਕੋਈ ਚੰਗੇ ਭਵਿੱਖ ਵਾਲੀ, ਲੋਕਾਂ ਦੇ ਨਾਲ ਜੁੜੇ ਹੋਏ ਮੁੱਦਿਆਂ ਦੀ ਗੱਲ ਕਰੋ ਤੁਸੀਂ। ਉਹ ਇਸ ਚੱਕਰ ਚੋਂ ਬਾਹਰ ਹੀ ਨਹੀਂ ਆ ਰਹੇ ਕਿ ਮੈਂ ਮੁੱਖ ਮੰਤਰੀ ਬਣਿਆ ਹਾਂ, ਅੱਜ ਵੀ ਆਪਣੇ ਆਪ ਨੂੰ ਇੱਕ ਕਮੇਡੀਅਨ। ਸੋ ਮੈਂ ਇਹ ਕਹੂੰਗਾ ਕਿ ਦੋ ਹਜ਼ਾਰ ਚੌਵੀ ਦੇ ਪੰਜਾਬ ਅੰਦਰ ਲੋਕਾਂ ਦੇ ਮੈਂਡੇਟ ਨੇ ਸਾਫ਼ ਤੇ ਸਪਸ਼ਟ ਕਰ ਦਿੱਤਾ ਕਿ ਦੋ ਹਜ਼ਾਰ ਸਤਾਈ ਦੇ ਅੰਦਰ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੀ ਬੜੀ ਵੱਡੀ ਸਫਲਤਾ ਦੇ ਨਾਲ ਗਵਰਨਮੈਂਟ ਬਣਨੀ ਹੈ ਪੰਜਾਬ।
ਮੰਥਨ ਕੌਣ ਕਿਹੜੀ ਕਿਹੜੀ ਪਾਰਟੀ ਕਰੇਗੀ? ਲੱਗਦਾ ਸ਼੍ਰੋਮਣੀ ਅਕਾਲੀ ਦਲ ਵੀ ਕਰੇਗੀ, ਆਮ ਆਦਮੀ ਪਾਰਟੀ ਵੀ ਕਰੇਗੀ?
ਤੋ ਮੈਂ ਇਹਨਾਂ ਨੂੰ ਮੰਥਨ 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 ਕਰਨ ਲਈ ਕਿਉਂ ਕਵਾਂ? ਤੁਸੀਂ ਕਹੋ ਜਾ ਕੇ, ਮੈਂ ਕੌਣ ਹੁੰਨਾ? ਮੈਂ ਤਾਂ ਇਹ ਕਹੂੰਗਾ ਕਿ ਅਸੀਂ ਅਸੀਂ ਇਹ ਤਿੰਨ ਸਾਲ ਦੱਬ ਕੇ ਲਾਵਾਂਗੇ।
ਨਹੀਂ ਤਾਂ ਲੋਕਾਂ ਨੇ ਕਹਿ ਦਿੱਤਾ।
ਮੈਂ ਆਪਣੀ ਗੱਲ ਕਰ ਸਕਦਾ, ਆਪਣੀ ਪਾਰਟੀ ਕਾਂਗਰਸ ਦੀ ਗੱਲ ਕਰ ਸਕਦਾ। ਅਸੀਂ ਤਿੰਨ ਸਾਲ ਦਾ ਰਹਿੰਦਾ ਸਮਾਂ ਠੋਕ ਕੇ ਦੱਬ ਕੇ ਲਾਵਾਂਗੇ, ਲੋਕਾਂ ਦੇ ਹਰ ਮੁੱਦੇ ਦੇ ਉੱਤੇ ਲੋਕਾਂ ਦੇ ਨਾਲ ਖੜ ਕੇ ਉਹਨਾਂ ਦੇ ਕੰਮਾਂ ਦੇ, ਉਹਨਾਂ ਦੀਆਂ ਸਮੱਸਿਆਵਾਂ ਦੇ ਸਮਾਧਾਨ ਕਰਾਵਾਂਗੇ ਤੇ ਦੋ ਹਜ਼ਾਰ ਸਤਾਈ ਦੇ ਅੰਦਰ ਬਹੁਤ ਵੱਡੇ ਫਰਕ ਦੇ ਨਾਲ ਕਾਂਗਰਸ ਪਾਰਟੀ ਪੰਜਾਬ ਦੇ ਅੰਦਰ ਸਰਕਾਰ ਬਣਾਊਗੀ।
ਬਹੁਤ ਬਹੁਤ ਧੰਨਵਾਦ। ਆਏ ਸੀਗੇ ਸਿਮਰਜੀਤ ਸਿੰਘ ਬੈਂਸ, ਜਿਹੜੇ ਕਹਿ ਰਹੇ ਨੇ ਕਿ ਵਿਜ਼ਨ ਕੀ ਰਿਹਾ ਜਿਹਦੇ ਕਰਕੇ ਜਿਹੜਾ ਹੈ ਕਾਂਗਰਸ ਦੀ ਵਧੀਆ ਪਰਫਾਰਮੈਂਸ ਰਹੀ ਹੈ।
ਇਹ ਜਿਹੜੀ ਵੋਟ ਹੈ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੀ ਸੀਗੀ, ਕਿਉਂਕਿ ਉਹ ਭਰੋਸਾ ਕਰਦੇ ਨੇ, ਤੇ ਨਾਲ ਦੇ ਨਾਲ ਇਹ ਵੀ ਕਹਿੰਦੇ ਨਜ਼ਰ ਆਏ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਹੋਣਗੀਆਂ, ਉਹ ਕਾਂਗਰਸ ਪੂਰੇ ਤਰੀਕੇ ਨਾਲ ਜਿੱਤਦੀ ਨਜ਼ਰ ਆਏਗੀ। ਕੈਮਰਾ ਪਰਸਨ ਰੋਹਿਤ ਦੇ ਨਾਲ ਬਸੰਤ ਵਰਮਾ, ਡੇਲੀ ਪੋਸਟ, ਲੁਧਿਆਣਾ।